ਸਤਿ ਸ਼੍ਰੀ ਅਕਾਲ ਦੋਸਤੋ, balwinder singh bajwa ਵੱਲੋਂ ਗੁਰਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡਾ ਫਿਰ ਅਸੀਂ ਸਵਾਗਤ ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ। ਦੋਸਤੋ, ਜਦੋਂ ਅਸੀਂ ਪਰਦੇਸਾਂ ਦੇ ਵਿੱਚ ਆਉਂਦੇ ਹਾਂ, ਆਪਣਾ ਘਰ-ਬਾਰ ਛੱਡ ਕੇ, ਪਰਿਵਾਰ ਛੱਡ ਕੇ ਚੰਗੀ ਰੋਜੀ ਰੋਟੀ ਦੀ ਖਾਤਰ ਆਉਂਦੇ ਹਾਂ ਕਿ ਆਪਣਾ ਚੰਗਾ ਫਿਊਚਰ ਬਣਾਉਣ ਦੇ ਲਈ ਆਉਂਦੇ ਹਾਂ। ਬੜੇ ਦੁੱਖ ਤਕਲੀਫਾਂ ਦੇ ਵਿੱਚ ਅਸੀਂ ਜਿਹੜੇ ਜਿਹੜੇ ਰਸਤਿਆਂ ਦੇ ਵਿੱਚੋਂ ਆਉਂਦੇ ਹਾਂ, ਕਈ ਵਾਰੀ ਕਈ ਸਾਡੇ ਵੀਰ ਉੱਥੇ ਤੱਕ ਪਹੁੰਚ ਵੀ ਨਹੀਂ ਸਕਦੇ, ਰਸਤੇ ਵਿੱਚ ਹੀ ਆਪਣੀਆਂ ਜਾਨਾਂ ਵੀ ਗਵਾ ਲੈਂਦੇ ਹਨ ਅਤੇ ਪਿੱਛੇ ਵੀ ਮੁੜ ਜਾਂਦੇ ਹਨ। ਬੜਾ ਕੁਝ ਅਸੀਂ ਆਪਣੀ ਅੱਖਾਂ ਦੇ ਸਾਹਮਣੇ ਹੁੰਦਾ ਦੇਖਿਆ ਹੈ, ਪਰ ਜਦੋਂ ਅਸੀਂ ਆਪਣਾ ਪਿੰਡ ਛੱਡਦੇ ਹਾਂ, ਅਸੀਂ ਇਹ ਸੋਚਦੇ ਹਾਂ ਕਿ ਉੱਥੇ ਜਾ ਕੇ ਅਸੀਂ ਬੜੀ ਇੱਕ ਸਵਰਗਾਂ ਵਾਲੀ ਜ਼ਿੰਦਗੀ ਬਤੀਤ ਕਰਾਂਗੇ, ਚੰਗਾ ਭਵਿੱਖ, ਚੰਗਾ ਕੰਮਕਾਰ, ਚੰਗਾ ਕਾਨੂੰਨ ਅਤੇ ਚੰਗੇ ਨਾਗਰਿਕਾਂ ਵਾਂਗੂ ਰਵਾਂਗੇ ਜਾ ਕੇ, ਕਿਉਂਕਿ ਅਸੀਂ ਇਹ ਬਹੁਤ ਕੁਝ ਸੁਣਿਆ ਹੁੰਦਾ ਇਹਨਾਂ ਕੰਟਰੀਆਂ ਦੇ ਬਾਰੇ। ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ ਨਿਊਯਾਰਕ ਦੀ, ਅਮਰੀਕਾ ਦੀ ਰਿਚਮੰਡ ਹਿੱਲ ਦੀ। ਇੱਥੇ ਇੱਕ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ। ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਸਾਡੇ ਨਾਲ ਪਰਿਵਾਰ ਦੇ ਕੁਝ ਸੱਜਣ ਮਿੱਤਰਾਂ ਨੇ ਗੱਲ ਵੀ ਕੀਤੀ ਕਿ ਪਰਿਵਾਰ ਜਿਹੜਾ ਬੜੀ ਦੁੱਖ ਦੀ ਘੜੀ ਦੇ ਵਿੱਚੋਂ ਲੰਘ ਰਿਹਾ ਹੈ ਪਿਛਲੇ ਕਈ ਲੰਮੇ ਸਮੇਂ ਤੋਂ, ਪਰ ਉਹਨਾਂ ਨੂੰ ਕੋਈ ਸਹਾਰਾ ਨਹੀਂ ਮਿਲ ਰਿਹਾ, ਬੜੇ ਘਬਰਾਏ ਹੋਏ ਹਨ। ਇਹ ਮੈਂ ਜਿਹੜੀ ਗੱਲ ਤੁਹਾਨੂੰ ਦੱਸਣ ਜਾ ਰਿਹਾ ਹਾਂ, ਮੇਰੇ ਨਾਲ ਦਿਲਬਾਗ ਸਿੰਘ ਜਿਹੜੇ ਉਹਨਾਂ ਦੇ ਪਿੰਡ ਦੇ ਹੀ, ਉਹ ਮੇਰੇ ਨਾਲ ਲਾਈਨ ਦੇ ਉੱਤੇ ਨੇ। ਦਿਲਬਾਗ ਜੀ, ਤੁਸੀਂ ਮੈਨੂੰ ਦੱਸੋ ਕਿ ਤੁਸੀਂ ਉਸ ਪਿੰਡ ਦੇ ਜਾਂ ਨਾਲ ਦੇ ਪਿੰਡ ਦੇ ਹੋ? ਤੁਸੀਂ ਉਹਨਾਂ ਇਸ ਪਰਿਵਾਰ ਨਾਲ ਤੁਹਾਡਾ ਕੀ ਸੰਬੰਧ ਹੈ?
ਮੈਂ ਇਹਨਾਂ ਦੇ ਨਾਲ ਦੇ ਪਿੰਡ ਦਾ ਹਾਂ ਸਰ ਜੀ।
ਅੱਛਾ, ਇਹ ਜਿਹੜਾ ਮੁੰਡਾ ਸੋਨੂ ਹੈ?
ਹਾਂਜੀ।
ਤੇ ਜਿਹੜੀ ਸੁਨੀਤਾ ਵੇ, ਉਹ ਆਪਣੇ ਜਿਹੜਾ ਮੁੰਡੇ ਦੀ ਡੈਥ ਹੋਈ, ਉਹਨਾਂ ਦਾ ਕੀ ਪੂਰਾ ਨਾਂ ਹੈ?
ਜਿਹੜੇ ਮੁੰਡੇ ਦੀ ਡੈਥ ਹੋਈ, ਉਹਦਾ ਨਾਮ ਪੂਰਾ ਵਿਕਾਸ ਹੈ ਸਰ ਜੀ।
ਮੈਂ ਵਿਕਾਸ ਹੀ ਗੱਲ ਕਰ ਰਿਹਾ। ਵਿਕਾਸ ਤੇ ਜਿਹੜਾ ਉਹ ਆਪਣੇ ਪਰਿਵਾਰ, ਉਹਨਾਂ ਦੀ ਵਾਈਫ ਦਾ ਨਾਂ ਸੁਨੀਤਾ ਅਤੇ ਉਹਨਾਂ ਦੀ ਇੱਕ ਬੇਟੀ, ਉਹ ਤਿੰਨ ਬੇਟੀ ਦਾ ਨਾਂ ਸਗਨ।
ਹਾਂਜੀ। ਹਾਂਜੀ, ਉਹਦੀ ਬੇਟੀ ਦਾ ਨਾਮ ਸਗਨ। 9 ਸਾਲ। ਹਾਂਜੀ, 9 ਸਾਲਾਂ ਦੀ।
ਹਾਂ, ਉਹ ਤਿੰਨੇ ਜਣੇ ਹੀ ਕਿਹੜੇ ਪਿੰਡ ਤੋਂ ਆ ਕੇ ਇੱਥੇ ਵਸੇ ਸਨ, ਕਿਹੜੇ ਪਿੰਡ ਤੋਂ?
ਉਹ ਵਿਲੇਜ ਕੋਲ KAUL।
ਹਾਂਜੀ ਹਾਂਜੀ ਹਾਂਜੀ।
District Kaithal, state Haryana.
ਤੇ 3 ਸਾਲ ਪਹਿਲਾਂ ਇਹ ਤਿੰਨੇ ਹੀ ਪਰਿਵਾਰ ਜਿਹੜੇ ਸੀ, ਕਿਉਂਕਿ ਜਿਹੜਾ ਉੱਥੋਂ ਆਇਆ ਹੈ ਚੰਗੇ ਚੰਗੇ ਘਰ ਦੇ ਪਰਿਵਾਰ ਦੇ ਹੋਣਗੇ ਜਿਨ੍ਹਾਂ ਨੇ ਇੰਨੇ ਪੈਸੇ ਖਰਚ ਕੇ ਇੱਥੇ ਆਏ। ਸਾਨੂੰ ਜੋ ਅਜੇ ਤੱਕ ਪਤਾ ਲੱਗਿਆ, ਦੱਸਿਆ ਜਾਂਦਾ ਹੈ ਕਿ ਇਹ ਜਦੋਂ ਇੱਥੇ ਆ ਕੇ ਰਹਿਣ ਲੱਗ ਪਏ ਨਾ, ਇਹਨਾਂ ਦਾ ਕੋਈ ਇੱਥੇ ਆ ਕੇ ਦੋਸਤ ਬਣਿਆ, ਜਿਸ ਦਾ ਨਾਂ ਕੀ, ਦੋਸਤ ਦਾ ਨਾਂ ਸੋਨੂ ਸੀ?
ਹਾਂਜੀ। ਹਾਂਜੀ। ਸੋਨੂ, ਫਤਿਹਪੁਰ ਗਾਉਂ। ਫਤਿਹਪੁਰ ਗਾਉਂ ਤੋਂ।
ਸੋਨੂ ਜਿਹੜਾ ਇਹਦਾ ਨਾਂ, ਇਸ ਮੁੰਡੇ ਦਾ ਕੋਈ ਦੋਸਤ ਬਣਿਆ, ਉਹਦਾ ਨਾਂ ਸੋਨੂ, ਉਹਦਾ ਫਤਿਹਪੁਰ ਦਾ ਜਿਹੜਾ ਪਿੰਡ ਵੇ ਅੰਡੋਰੀ, ਹਰਿਆਣਾ ਦੇ ਵਿੱਚ।
ਹਾਂ।
ਹਾਂਜੀ।
ਹਾਂਜੀ, ਪੁੰਡਰੀ ਹਲਕਾ ਜੀ।
ਕੁੰਡਰੀ ਹਲਕਾ। ਉਹ ਸੋਨੂ ਇਹਨਾਂ ਦਾ ਦੋਸਤ ਬਣਨ ਕੇ ਕਰਕੇ ਕਹਿੰਦੇ ਰੱਬ ਤੋਂ ਕਹਿੰਦੇ ਸਭ
ਉਹ ਦੋਸਤ ਬਣਿਆ, ਉਹਨੇ ਆਪਣੀ ਭੈਣ ਬਣਾਈ ਹੈ, ਰਾਖੀ ਰੂਖੀ ਬੰਧਵਾਈ ਇਹਦੇ ਤੋਂ ਸਾਰਾ ਕੰਮ ਕੀਤਾ।
ਉਹਨੇ ਇਹਨਾਂ ਦੀ ਵਾਈਫ ਨੂੰ ਆਪਣੀ ਭੈਣ ਬਣਾਇਆ, ਪਰ ਕਹਿੰਦੇ ਹਨ ਕਿ ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਉਹਨੇ ਭੈਣ ਬਣਾ ਕੇ ਰੱਖੜੀ ਬਣਾਈ, ਉਸ ਤੋਂ ਬਾਅਦ ਉਹਨੇ ਇਸ ਦੀ ਵਾਈਫ ਦੇ ਨਾਲ ਆਪਣੇ ਰਿਲੇਸ਼ਨ ਬਣਾਏ।
ਹਾਂਜੀ ਹਾਂ,
ਹਾਂਜੀ।
ਹਾਂਜੀ ਹਾਂਜੀ
ਅੱਛਾ, ਰਿਲੇਸ਼ਨ ਬਣਾਉਣ ਤੋਂ ਬਾਅਦ ਫਿਰ ਇਸ ਮੁੰਡੇ ਨੂੰ ਇਹ ਇੱਕ ਦੂਜੇ ਦੇ ਘਰੇ ਆਉਂਦੇ ਜਾਂਦੇ ਸੀ, ਹੈਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਨੂੰ ਜਦੋਂ ਮੁੰਡੇ ਨੂੰ ਕਿੰਨੇ ਚਿਰ ਬਾਅਦ ਪਤਾ ਲੱਗਿਆ ਤੇ ਉਸ ਤੋਂ ਬਾਅਦ ਕੀ ਹੋਇਆ, ਤੁਸੀਂ ਦੱਸੋਗੇ ਸਾਨੂੰ?
ਉਸ ਤੋਂ ਬਾਅਦ ਤਾਂ ਬਸ ਉਹ ਆਪਣੇ ਨਾਲ ਹੀ ਲੈ ਗਿਆ ਸਰ ਜੀ ਉਹਨੂੰ।
ਅੱਛਾ, ਜਦੋਂ ਕਿੰਨਾ ਚਿਰ ਹੋ ਗਿਆ ਨਾਲ ਜਦੋਂ ਲੈ ਕੇ ਗਿਆ?
ਹਾਂ ਹਾਂਜੀ।
ਜਦੋਂ ਨਾਲ ਲੈ ਕੇ ਗਿਆ ਹੋਵੇ, ਪਰਿਵਾਰ ਵਾਲਿਆਂ ਨੇ, ਕੁੜੀ ਦੇ ਪਰਿਵਾਰ ਨੇ, ਮੁੰਡੇ ਦੇ ਪਰਿਵਾਰ ਨੇ, ਮੁੰਡੇ ਦੀ ਮਾਤਾ ਨੇ, ਇਹਨਾਂ ਨੇ ਕੋਈ ਵਿਰੋਧ ਕੀਤਾ? ਇਹਨਾਂ ਨੇ ਕੋਈ ਉਸ ਨਾਲ ਗੱਲਬਾਤ ਕੀਤੀ ਬਈ ਇਹ ਤੂੰ ਇੱਕ ਬਹੁਤ ਮਾੜਾ ਕੰਮ ਕਰ ਰਿਹਾ, ਕਿਉਂ ਕਰ ਰਿਹਾ?
ਮੁੰਡੇ ਨੇ ਤੇ ਇਹਦੇ ਪਰਿਵਾਰ ਨੇ ਬੜਾ ਸੋਚਿਆ ਸਮਝਾਇਆ ਵੀ ਘਰ ਇੱਥੇ ਬਸ ਜੇ ਬਸ ਜੇ ਬਸ ਜੇ, ਇੱਥੇ ਗੱਲ ਕਾਬੂ ਹੋ ਜੇ, ਬਟ ਇਹਨਾਂ ਦੇ ਪੈਰ ਨਹੀਂ ਲੱਗੇ।
ਅੱਛਾ,
ਹਾਂ, ਉਹ ਇਹ ਜਿਹੜੀ ਇਹਨਾਂ ਦੀ ਬੇਟੀ ਆ ਵਿਕਾਸ ਦੀ, ਉਹਨੂੰ ਵੀ ਨਾਲ ਲੈ ਗਿਆ ਤੇ ਵਾਈਫ ਨੂੰ ਵੀ ਲੈ ਗਿਆ। 6 ਮਹੀਨੇ ਬਾਅਦ ਵਾਪਸ ਇਹਦੀ ਬੇਟੀ ਨੂੰ ਉਹਨੇ ਕੋਰਟ 'ਚ ਕੇਸ ਕੀਤਾ, ਕੀ ਕੀਤਾ, ਉਹ ਕਈ ਵਾਰ ਅੰਦਰ ਵੀ ਗਿਆ, 5-6 ਵਾਰ ਜੇਲ੍ਹ 'ਚ ਕਰਾਇਆ ਉਹਨਾਂ ਨੇ ਝੂਠੀ ਕੋਲ ਕਰਕੇ, ਆਰਡਰ ਆਫ ਪ੍ਰੋਟੈਕਸ਼ਨ ਲੈ ਲੈਂਦੇ ਸੀ ਉਹਦੇ ਖਿਲਾਫ ਵੀ ਵਿਕਾਸ ਨੂੰ।
ਵਿਕਾਸ ਨੂੰ।
ਹਾਂ,
ਅੱਛਾ। ਤੇ ਕੋਈ ਉਹਨਾਂ ਨੇ ਉਹਦੇ ਜਾਣ ਤੋਂ ਪਹਿਲਾਂ ਕੋਈ ਡਾਈਵੋਰਸ ਜਾਂ ਤਲਾਕ ਦੀ ਗੱਲ ਹੋਈ ਸੀ ਵੀ ਅਸੀਂ ਤਲਾਕ ਜਦੇ ਬਈ?
ਨਹੀਂ ਸਰ ਜੀ, ਕੋਈ ਡਿਵੋਰਸ ਤਲਾਕ ਦੀ ਉੱਦਾਂ ਗੱਲ ਚੱਲਦੀ ਪਈ ਸੀ ਵੀ ਦੇ ਦਿਓ ਲੈ ਲਿਓ, ਉਹ ਮੂੰਹ ਨਾਲ ਹੀ ਸੀ, ਕੋਈ ਪੇਪਰ ਵਰਕ 'ਚ ਡਨ ਨਹੀਂ ਹੋਇਆ ਸੀ ਕੰਮ।
ਅੱਛਾ ਜੀ, ਅੱਛਾ।
ਹਾਂਜੀ,
ਤੇ ਉਸ ਤੋਂ ਬਾਅਦ ਜਿਹੜਾ ਮੁੰਡਾ ਸੀ ਇਹ ਕੰਮਕਾਰ ਕਰਦਾ ਸੀ, ਇਹਦੀ ਹੁਣ 2 ਤਰੀਕ ਨੂੰ, 2 ਸਤੰਬਰ ਨੂੰ।
ਉਹ ਚੱਲ ਗਈ ਸਰ ਜੀ। ਮੁੰਡੇ ਨੇ ਸੋਚਿਆ ਬਈ ਉਹ ਚੱਲ ਗਈ ਹੈ, ਮੁੰਡੇ ਨੇ ਪੈਸੇ ਇੰਡੀਆ ਤੋਂ ਆਪਣਾ ਜ਼ਮੀਨ ਘਰ-ਬਾਰ ਵੇਚਿਆ, ਆਪਣੀ ਮਾਂ ਜਿਹਦੀ 55-60 ਸਾਲ ਉਮਰ ਹੈ ਕੈਨੇਡਾ ਬੁਲਾਈ, ਕੈਨੇਡਾ ਤੋਂ ਇੱਧਰ ਅਮਰੀਕਾ ਬੁਲਾਈ।
ਅੱਛਾ, ਉਹਨਾਂ ਨੇ, ਅੱਛਾ, ਜਿਹੜੀ ਮੁੰਡੇ ਦੀ ਮਾਤਾ, ਉਹਨਾਂ ਦਾ ਨਾਂ ਕ੍ਰਿਸ਼ਨਾ ਦੇਵੀ ਹੈ
ਬਈ ਉਹ ਮੇਰੀ ਬੇਟੀ ਨੂੰ, ਹਾਂ ਕ੍ਰਿਸ਼ਨਾ ਦੇਵੀ ਮੁੰਡੇ ਦੀ ਮਾਤਾ ਦਾ ਨਾਮ ਹੈ।
ਮਾਤਾ ਉਹਨੇ। ਅੱਛਾ, ਉਹ ਜਦੋਂ ਉਹ ਘਰ ਛੱਡ ਕੇ ਚਲ ਗਈ ਹੈ, ਮੁੰਡੇ ਨੇ ਆਪਣੇ ਕੋਲ ਆਪਣਾ ਕੋਈ ਸਾਥ ਨੂੰ ਕਰਕੇ ਆਪਣੀ ਮਾਤਾ ਨੂੰ ਉੱਥੋਂ ਪੈਸੇ ਖਰਚ ਕੇ ਕੈਨੇਡਾ ਬੁਲਾਇਆ, ਕੈਨੇਡਾ ਤੋਂ ਫਿਰ ਉਹਨਾਂ ਨੂੰ ਅਮਰੀਕਾ ਲਿਆਂਦਾ।
ਹਾਂ, ਅਮਰੀਕਾ ਲਿਆਂਦਾ ਤੇ ਬਈ ਇਹ ਮੇਰੀ ਬੇਟੀ ਨੂੰ ਬੱਚੀ ਦੀ ਟੇਕ ਕੇਅਰ ਕਰ ਲੇਗੀ, ਮੈਂ ਦਿਹਾੜੀ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰ ਲਾਂਗਾ, ਕੋਈ ਨਹੀਂ, ਨੈਵਰ ਗਿਵ ਅਪ।
ਅੱਛਾ ਜੀ, ਅੱਛਾ, ਫਿਰ ਉਸ ਤੋਂ ਬਾਅਦ?
ਹਾਂਜੀ, ਫਿਰ ਉਸ ਤੋਂ ਬਾਅਦ 6-7, ਮੈਂ ਕਿਹਾ 6-7 ਮਹੀਨੇ ਹੋਏ ਤੈਨੂੰ ਰਹਿੰਦੇ ਨੂੰ।
ਸਾਲ ਹੋ ਗਿਆ ਮਾਤਾ ਦਾ।
ਹਾਂ, ਮਾਤਾ ਨੂੰ ਸਾਲ ਹੋ ਗਿਆ ਰਹਿੰਦੇ ਨੂੰ। ਉਸ ਤੋਂ ਬਾਅਦ ਮੁੰਡਾ ਡੋਰ ਡੈਸ਼ ਕਰਦਾ ਸੀ ਬਾਈਕ ਤੇ।
ਅੱਛਾ।
ਇੱਥੇ 91 ਲੈਫਟ ਤੇ ਕੋਈ ਕਾਰ ਖੜੀ ਸੀ, ਸੁਬਾਹ ਡੋਡਾਸ ਕਰਨ ਦੇ ਸੀ ਬਾਈਕ ਤੇ ਸਕੂਟੀ ਤੇ।
ਅੱਛਾ ਜੀ।
ਤੇ ਹਾਂ, ਸਾਈਕਲ ਤੇ। ਤੇ ਉਹਨੇ ਵਿੰਡੋ ਖੋਲੀ ਤੇ ਉਹਦਾ ਸਿਰ ਸਰ ਲੱਗਿਆ, 8-9 8 ਕੁ ਦਿਨ ਹਸਪੀਟਲ ਚ ਰਿਹਾ, ਨੌਵੇਂ ਦਿਨ ਦਮ ਤੋੜ ਗਿਆ ਆਪਣਾ ਉਹ, 2 ਤਰੀਕ ਨੂੰ ਕੱਲ ਪਰਸੋਂ।
ਹਾਂਜੀ। ਅੱਛਾ, ਮੁੰਡੇ ਦਾ ਐਕਸੀਡੈਂਟ ਹੋਇਆ ਤੇ ਉਸ ਤੋਂ ਬਾਅਦ ਉਹ ਹਸਪੀਟਲ ਚਲਾ ਗਿਆ।
ਹਾਂਜੀ, ਉਹ ਕੋਈ ਮਿਲਣੇ ਨਹੀਂ ਆਈ, ਕੋਈ ਦੇਖਣ ਨਹੀਂ ਆਈ, ਉਹਨੇ ਕੁਛ ਨਹੀਂ ਆਪਣਾ ਦੁੱਖ ਜਤਾਇਆ ਵੀ ਗਲਤ ਹੋਇਆ, ਮਾੜਾ ਹੋਇਆ। ਇਹ ਮਾਤਾ ਹੀ ਧੱਕੇ ਖਾਂਦੀ ਰਹੀ, ਅਸੀਂ ਵੀ ਟਰੱਕ ਤੋਂ ਕੱਲ ਆਏ।
ਤੇ ਉਹ ਜਿਹੜੀ ਉਹਨਾਂ ਦੀ ਬੱਚੀ ਹੈ, ਉਹ ਉਸ ਦਿਨ ਉਸ ਦੇ ਬਾਅਦ ਉਹਨੂੰ ਮਿਲਦੀ ਰਹੀ ਹੈ ਜਿਹੜੀ ਉਹਦੀ ਵਾਈਫ ਦੀ?
ਬੱਚੀ ਨੂੰ, ਜਿਹੜੀ ਮਾਤਾ ਦੀ ਪੋਤੀ ਹੈ, ਉਹਦੇ ਮੁੰਡੇ ਦੀ ਬੇਟੀ ਹੈ, ਉਹਨੂੰ 5-5 ਮਹੀਨੇ ਦੇ ਕਰੀਬ ਹੋ ਗਿਆ ਇੱਥੇ ਮਾਤਾ ਦੀ, ਉਹ ਮਾਤਾ ਉਹਦੀ ਟੇਕ ਕੇਅਰ ਕਰਨ ਲਈ ਇੱਥੇ ਰਹਿੰਦੀ ਪਈ।
ਅੱਛਾ ਜੀ, ਅੱਛਾ। ਤੇ ਹੁਣ ਮਾਤਾ ਦੇ ਪਰਿਵਾਰ ਦੇ ਵਿੱਚੋਂ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੁਣ ਕੌਣ ਕੌਣ ਇੱਥੇ?
ਇੱਥੇ ਕੋਈ ਨਹੀਂ, ਕੱਲੀ ਮਾਤਾ, ਕੋਈ ਇਨਕਮ ਦਾ ਸੋਰਸ ਨਹੀਂ ਹੈ, ਕੁਛ ਨਹੀਂ ਹੈ ਉਹਦੇ ਵਿਕਾਸ ਤੋਂ ਮਰਨ ਤੋਂ ਬਾਅਦ।
ਹੂੰ ਹੂੰ
ਕੱਲਾ ਵਿਕਾਸ ਹੀ ਸੀ ਇੱਥੇ, ਕੋਈ ਆਪਣੀ ਫੈਮਿਲੀ ਨੂੰ, ਆਪਣੀ ਮਾਤਾ ਨੂੰ, ਆਪਣੀ ਗੁੜੀਆ ਦੀ ਟੇਕ ਕੇਅਰ ਫੈਮਿਲੀ ਰਨ ਕਰਦਾ ਪਿਆ ਸੀ।
ਤੇ ਹੁਣ ਇਹਨਾਂ ਦਾ ਜਦੋਂ ਛੱਡ ਕੇ ਚਲੇ ਗਈ, ਫਿਰ ਕੋਰਟ ਦੇ ਵਿੱਚ ਇਹਨਾਂ ਦਾ ਕਾਹਦਾ ਕੇਸ ਚੱਲਦਾ ਸੀ? ਕੋਈ ਡਿਵੋਰਸ ਦਾ ਚੱਲਦਾ ਸੀ, ਕਾਹਦਾ ਚੱਲਦਾ ਸੀ?
ਨਹੀਂ, ਕੋਈ ਡਿਵੋਰਸ ਦਾ ਨਹੀਂ ਹਾਲੇ ਚੱਲਦਾ ਸੀ। ਉਹ ਮੂੰਹ ਨਾਲ ਹੀ ਸੀ ਵੀ ਡਿਵੋਰਸ ਲੈ ਲੈਂਗੇ, ਲੈ ਲੈਂਗੇ, ਮੁੰਡਾ ਸੋਚਦਾ ਸੀ ਤੇ ਉਹ ਕੁੜੀ ਮੰਗਦੇ ਸੀ ਪੇਪਰ ਵਰਕ ਤੋਂ ਲੀਗਲ ਵੇ ਚ ਵੀ ਸਾਨੂੰ ਕੁੜੀ ਦੇ ਦੇ।
ਅੱਛਾ ਜੀ, ਅੱਛਾ।
ਉਹਨੇ ਕੁੜੀ ਦਾ ਵੀ ਕੋਈ ਅੱਜ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ। ਇਹ ਮਾਤਾ ਅੱਜ ਵੀ ਹੱਥ ਜੋੜ ਕੇ ਮੰਗਦੀ ਹੈ ਵੀ ਮੇਰੀ ਪੋਤੀ ਮੈਨੂੰ ਦੇ ਦੇ, ਮੇਰਾ ਖੂਨ ਹੈ, ਵੀ ਮੇਰਾ ਬੇਟਾ ਹੁਣ ਤੇ ਇਸ ਦੁਨੀਆ ਤੋਂ ਵੀ ਚੱਲ ਗਿਆ।
ਹੁਣ ਜਿਹੜੀ ਪੋਤੀ ਹੈ, ਉਹ ਮਾਤਾ ਕੋਲ ਹੈ ਕਿ ਉਹਦੇ ਕੋਲ ਹੈ?
ਮਾਤਾ ਕੋਲ ਆ।
ਅੱਛਾ, ਮਾਤਾ ਕੋਲ ਹੈ। ਤੇ ਜਿਹੜੀ ਇਹਨਾਂ ਦੀ ਵਾਈਫ ਸੁਨੀਤਾ ਉਹ ਕੋਸ਼ਿਸ਼ ਕਰਦੀ ਸੀ ਕਿ ਕੁੜੀ ਮੈਨੂੰ ਦਿਓ।
ਹਾਂ।
नहीं, कंदी कोनी मेरी माना नहीं हुआ भाई, लेवेगी मेरे बेटे का।
ਹੂੰ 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 ਤੇ
ਹਾਂ, ਇਹਨਾਂ ਨੇ ਅੱਜ ਵੀ ਉਹ ਵਾਪਸ ਲਏਗੀ, ਇਹ ਇਹਨਾਂ ਨੂੰ ਨਹੀਂ ਦਿੰਦੀ ਲੀਗਲ ਵੇ ਚ ਕਾਗਜ਼ਾਂ ਤੇ, ਉਦਾਂ ਮਾਤਾ ਕੋਲ ਰਹਿੰਦੀ ਪਈ ਹੈ।
ਅੱਛਾ, ਠੀਕ। ਤੇ
ਹਾਂ, ਮਾਤਾ ਲੀਗਲ ਵੇ ਚ ਮੰਗਦੀ ਪਈ ਕਾਗਜ਼ਾਂ 'ਚ ਵੀ ਮੇਰਾ ਬੇਟਾ ਹੁਣ ਇਸ ਦੁਨੀਆ ਤੋਂ ਚੱਲ ਗਿਆ, ਕਰਜ਼ਦਾਰ ਵੀ ਹੋ ਗਈ ਮੈਂ, ਜਿਹੜੇ ਕੁਝ ਸੁਪਨੇ ਸਜੋਏ ਸਭ ਮਿੱਟੀ ਹੋ ਗਿਆ ਹੈ ਨਾ।
ਹਾਂ, ਬਿਲਕੁਲ ਬਿਲਕੁਲ।
ਤੇ ਇਹ ਹੱਥ ਜੋੜ ਕੇ ਵੀ ਮੇਰੀ ਬੇਟੀ ਮੈਨੂੰ ਮਿਲ ਜੇ, ਉਹ ਵੀ ਬੜਾ ਸ਼ੁਕਰ ਹੈ। ਅੱਜ ਵੀ ਹੱਥ ਜੋੜਦੀ ਪਈ ਮਾਤਾ ਇਸ ਕੰਮ ਲਈ।
ਹਾਂ, ਜਦੋਂ ਉਹ ਚਲੇ ਗਈ ਸੀ, ਜਦੋਂ ਪਤਾ ਲੱਗ ਗਿਆ ਸੀ ਕਿ ਉਹ ਨਾਲ ਨਹੀਂ ਰਹਿਣਾ ਚਾਹੁੰਦੀ, ਕਿਸੇ ਹੋਰ ਨਾਲ, ਉਹਦੇ ਯਾਰ ਦੋਸਤ ਦੇ ਨਾਲ ਚਲੇ ਗਈ ਏ, ਫਿਰ ਆਪਾਂ ਕੋਸ਼ਿਸ਼ ਇਹ ਕੋਸ਼ਿਸ਼ ਕੋਸ਼ਿਸ਼ ਵਿੱਚ ਹੀ ਮੈਨੂੰ ਲੱਗਦਾ ਇਹ ਸਾਰਾ ਪਰਿਵਾਰ ਜਿਹੜਾ ਸੀ ਇਹ ਡੋਲ ਗਿਆ ਸੀ, ਦਿਲ ਛੱਡ ਗਏ ਸੀ। ਜਦੋਂ ਉਹ ਆਉਣਾ ਨਹੀਂ ਸੀ ਚਾਹੁੰਦੀ ਤੇ ਇਹਨਾਂ ਨੇ ਤਾਂ ਵੀ ਕੋਸ਼ਿਸ਼ ਕਰਦੇ ਰਹੇ ਵੀ ਕਿਸੇ ਤਰੀਕੇ ਨਾਲ ਆ ਜਾਵੇ, ਸਾਨੂੰ ਬੇਟੀ ਮਿਲ ਜਾਵੇ, ਹੈਨਾ?
ਹਾਂਜੀ, ਬੇਟੀ ਮਿਲ ਗਿਆ।
ਅਤੇ ਉਹ ਜਿਹੜਾ ਵਿਕਾਸ ਸੀ, ਉਸ ਤੋਂ ਬਾਅਦ ਕੰਮ ਕਾਰ ਰੈਗੂਲਰ ਕਰਦਾ ਸੀ ਕਿ ਜਾਂ ਕੋਈ ਡਿਪਰੈਸ਼ਨ ਸੀ ਜਾਂ ਕੋਈ ਟੈਨਸ਼ਨ ਸੀ ਜਾਂ ਉਹਨੂੰ ਕਿੱਦਾਂ ਸੀ ਉਹਦਾ?
ਉਹ ਬੜਾ ਹੌਸਲੇ ਵਾਲਾ ਸੀ, ਉਹਨੇ ਆਪਣੀ ਮਾਂ ਬੁਲਾਈ, ਇਹਨਾਂ ਦੀ ਟੇਕ ਕੇਅਰ ਕਰ ਰਹੀ ਸੀ, ਆਪਣਾ ਗੁਜ਼ਾਰਾ ਕਰਦਾ ਸੀ ਵੀ ਜੋ ਬਣ ਕੋਈ ਗੱਲ ਨਹੀਂ, ਤੇ ਉਹਨੇ ਆਪਣੀ ਬੇਟੀ ਤੇ ਧਿਆਨ ਧਰ ਲਿਆ ਸੀ ਬਈ ਮੈਂ ਆਪਣੀ ਬੇਟੀ ਨੂੰ ਪਰਵਰਿਸ਼ ਕਰਾਂਗਾ, ਚੰਗੀ ਪੜ੍ਹਾਵਾਂਗਾ ਲਿਖਾਵਾਂਗਾ, ਮੇਰੀ ਮਾਤਾ ਟੇਕ ਕੇਅਰ ਕਰੇਗੀ।
ਹੂੰ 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 ਹੂੰ।
ਉਹ ਆਪਣਾ ਮਜ਼ਦੂਰੀ ਕਰ ਰਿਹਾ ਵਾ, ਆਪਣਾ ਸਾਈਕਲ ਤੇ ਡੋਰ ਡੈਸ਼ ਕਰਦਾ ਸੀ।
ਹਾਂਜੀ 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 ਜਿੱਦਾਂ ਹੁਣ ਆਪਾਂ ਜਦੋਂ ਆਪਾਂ ਜਿੱਥੇ ਮਰਜ਼ੀ ਪ੍ਰਦੇਸਾਂ ਜਾਂਦੇ, ਜਿਹੜੇ ਸਾਡੇ ਕੁਝ ਇਲਾਕੇ ਦੇ ਪਤਵੰਤੇ ਸੱਜਣ ਹੁੰਦੇ ਨੇ, ਕੁਝ ਲੋਕ ਹੁੰਦੇ ਪਿੰਡਾਂ ਦੇ ਜਿਨ੍ਹਾਂ ਦੀ ਅੱਖ ਦੀ ਸ਼ਰਮ ਹੁੰਦੀ ਹੈ, ਜਿਨ੍ਹਾਂ ਦਾ ਲੋਕੀ ਕੋਈ ਗੱਲ ਮੰਨਦੇ ਨੇ, ਤੁਹਾਡੇ ਇਦਾਂ ਦੀ ਕੋਈ ਪਿੰਡਾਂ ਦੇ ਵਿੱਚੋਂ ਕੋਈ ਪੰਚਾਇਤੀ ਤੌਰ ਤੇ ਕੋਈ ਬਜ਼ੁਰਗ ਜਾਂ ਕੋਈ ਸਿਆਣਾ ਬੰਦਾ ਜਿਹਨੇ ਦੋਨਾਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਿਸੇ ਤਰੀਕੇ ਦੇ ਨਾਲ ਘਰ ਵਸਿਆ ਰਵੇ, ਇਦਾਂ ਦੀ ਕੋਈ ਕੋਸ਼ਿਸ਼ ਕੀਤੀ ਸੀ?
ਹਾਂ, ਇੰਡੀਆ ਤੋਂ ਬੜੀ ਹੱਥ ਜੋੜ ਬੇਨਤੀ ਕੀਤੀ ਸਰ ਜੀ ਵੀ ਘਰ ਬਸਣ ਦਿਓ ਇਹਨਾਂ ਦਾ, ਬਸ ਜੇ ਬਸ ਜੇ ਬਸ ਜੇ ਬਸ, ਕੋਈ ਹੱਥ ਪੱਲਾ ਨੀ ਲੱਗਿਆ, ਨਾ ਕਾਮਯਾਬ ਰਹੇ।
ਜਦੋਂ ਪਤਾ ਲੱਗ ਗਿਆ ਹੀ ਸੀ ਉਹਨਾਂ ਨੇ ਵਾਪਸ ਨਹੀਂ ਆਉਣਾ ਤੇ ਫਿਰ ਭੁੱਲ ਜਾਣਾ ਚਾਹੀਦਾ, ਫਿਰ ਭੁੱਲ ਜਾਣਾ ਚਾਹੀਦਾ ਸੀ ਜਦੋਂ ਪਤਾ ਸੀ ਸਭ ਕੁਝ ਇੱਥੋਂ ਹੋ ਗਿਆ। ਹੁਣ ਇਸ ਟਾਈਮ ਮੁੰਡੇ ਦੀ ਜਦੋਂ 2 ਸਤੰਬਰ ਨੂੰ ਡੈਥ ਹੋਈ, ਹੁਣ ਉਹਨਾਂ ਦੇ ਫਿਊਨਰਲ ਦਾ ਤੁਸੀਂ ਕੀ ਕਹਿਣਾ ਚਾਹੁੰਦੇ ਮਾਤਾ ਜੀ? ਹੁਣ ਤੁਹਾਡਾ ਸਾਰੇ ਇਲਾਕੇ ਦੇ ਵੀ ਸਾਰੇ ਲੋਕਾਂ ਨੇ ਇਹ ਪ੍ਰੋਗਰਾਮ ਸੁਣਨਾ, ਤੁਸੀਂ ਕਮਿਊਨਿਟੀ ਦੇ ਕੋਲੋਂ, ਆਪਣੇ ਲੋਕਾਂ ਕੋਲੋਂ ਕੀ ਤੁਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤੇ ਕੀ ਉਹਨਾਂ ਦੇ ਕੋਲੋਂ ਤੁਸੀਂ ਆਸ ਰੱਖਦੇ ਹੋ ਕਿ ਤੁਹਾਡੀ ਕੀ ਸਪੋਰਟ ਕੀਤੀ ਜਾਵੇ?
ਸਰ ਜੀ, ਇਹੀ ਹੈ ਜਿਹੜੀ ਸੱਚਾਈ ਹੈ, ਸਭ ਨੂੰ ਪਤਾ ਹੀ ਹੈ ਨਾ।
ਹਾਂਜੀ ਹਾਂਜੀ
ਜੋ ਤੱਕ ਹੋਇਆ, ਇਹ ਮਾਤਾ ਕੋਈ ਜ਼ਿਆਦਾ ਸਫਾਈ ਨਹੀਂ ਦੇਣਾ ਚਾਹੁੰਦੀ ਦੁਨੀਆ ਨੂੰ, ਸਾਡੀ ਬਰਾਦਰੀ ਨੂੰ, ਸਮਾਜ ਨੂੰ, ਸਭ ਨੂੰ ਪਤਾ ਹੀ ਹੈ। ਤੇ ਆਪਾਂ ਇਹੀ ਬੇਨਤੀ ਆ ਵੀ ਇਹਨਾਂ ਦੀ ਪੈਸੇ ਦੀ ਥੋੜੀ ਹੈਲਪ ਹੋ ਜੇ ਨਾ, ਜਿਹੜਾ ਫੈਮਿਲੀ ਕਰਜ਼ਦਾਰ ਆ ਇਹਦੀ ਬੇਟੀ ਦਾ, ਜਿਹੜੀ ਮਾਤਾ ਕੀ ਪੋਤੀ ਆ।
मेरे बेटे की एक इच्छा थी, मेरी बेटी ने इंडिया लेकर बहुत वीजा बनाया मरवा आधा पूरा।
ਹਾਂ, ਉਹ ਕਹਿ ਬੜਾ ਡਰ ਹੋਏ ਕਰੇ ਉਸਨਾ ਵੀ ਕਦੀ ਕੋਈ ਹੈਪਨ ਮੇਰੇ ਨਾਲ ਹੋ ਜਾ ਏਦਾਂ ਦਾ।
ਮਾਤਾ ਜੀ ਨੂੰ ਇੱਕ ਵਾਰੀ ਮਾਤਾ ਜੀ ਨਾਲ ਗੱਲ ਕਰਾਓ।
ਹਾਂ, ਮਾਤਾ ਕਰ। ਹਾਂਜੀ, ਬੋਲੋ।
ਹੈਲੋ, ਹਾਂਜੀ ਮਾਤਾ ਜੀ।
हाँ जी।
ਹਾਂ ਮਾਤਾ ਜੀ, ਬੜੀ ਪਹਿਲੀ ਕਿ ਬੜੇ ਦੁੱਖ ਦੀ ਗੱਲ ਏ, ਤੁਹਾਡਾ ਜਵਾਨ ਬੇਟਾ ਚਲਾ ਗਿਆ, ਤੁਹਾਡਾ ਘਰ ਖਰਾਬ ਹੋ ਗਿਆ, ਇੱਕ ਕਿਸਮ ਦੀ ਤੁਹਾਡੀ ਦੁਨੀਆ ਲੁੱਟੀ ਗਈ। ਸਾਨੂੰ ਬੜਾ ਅਫਸੋਸ ਇਸ ਗੱਲ ਦਾ। ਤੁਸੀਂ ਇਸ ਟਾਈਮ ਤੁਹਾਡਾ ਮੁੰਡਾ ਹਸਪੀਟਲ ਵਿੱਚ ਪਿਆ ਹੈ। ਅਸੀਂ ਸਮਝ ਸਕਦੇ ਹਾਂ ਕਿ ਇੱਕ ਮਾਂ ਦਾ ਜਿਹੜਾ ਦਰਦ ਹੋਵੇ, ਮਾਂ ਦਾ ਕਲੇਜਾ ਬਾਹਰ ਆ ਜਾਂਦਾ। ਹੁਣ ਕਿਉਂਕਿ ਸਭ ਕੁਝ ਤੁਸੀਂ ਗਵਾ ਲਿਆ, ਹੁਣ ਤੁਸੀਂ ਕੀ ਹੁਣ ਵਾਪਸ ਜਾਣਾ ਤਾਂ ਆਪਣੀ ਕਮਿਊਨਿਟੀ ਦੇ ਕੋਲੋਂ ਤੁਸੀਂ ਕੀ ਕੋਈ ਗੱਲ ਕਰਨੀ ਚਾਹੁੰਦੇ ਹੋ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਤੁਹਾਡੀ ਕੀ ਸਾਰੇ ਜਣੇ ਕਿਹੜੀ ਹੈਲਪ ਤੁਹਾਡੀ ਕਰ ਸਕਦੇ ਨੇ, ਕਿਉਂਕਿ ਇਸ ਟਾਈਮ ਸਾਰੇ ਹੈਲਪਲੈਸ ਹੈ, ਵਾਪਸ ਕੋਈ ਨਹੀਂ ਲਿਆ ਨਹੀਂ ਸਕਦਾ। ਕੀ ਤੁਸੀਂ ਕਹਿਣਾ ਚਾਹੁੰਦੇ ਹੋ?
मैं ये कहना चाहूँ, मेरे बेटे की यही इच्छा थी, मन्ने या मरवा भी दे, मेरी बेटी ने लेकर इंडिया को जाइए।
ਹੂੰ ਹੂੰ
सर, मेरी हेल्प कर दो। मेरे बेटे ने 6 महीने पहले और गुरुद्वारे में 14 में मांग मांग कर तेरे टाइम पास करा, वो भी तो खाना लिया करते, एक टाइम का एक टाइम खाने था।
ਨਹੀਂ, ਗੁਰਦੁਆਰੇ ਕੀ ਕੀ ਮੈਂ ਸਮਝਿਆ ਨਹੀਂ, 114 ਵਾਲੇ ਗੁਰਦੁਆਰੇ ਉੱਥੇ ਤੁਸੀਂ ਗਏ ਸੀ? ਉੱਥੇ ਕੀ ਗੱਲ ਹੋਈ?
ਲੰਗਰ ਆਂਦਾ ਸੀ, ਇੱਕ ਟਾਈਮ ਦਾ ਉੱਥੇ ਖਾ ਜਾਂਦਾ ਸੀ, ਇੱਕ ਟਾਈਮ ਦਾ ਆਪਣੇ ਨਾਲ ਲਿਆਂਦਾ ਸੀ ਸਿੰਘ ਸਾਹਿਬ।
ਅੱਛਾ, ਗੁਰਦੁਆਰਾ ਸਾਹਿਬ ਜਾ ਕੇ ਉੱਥੇ ਪ੍ਰਸ਼ਾਦਾ ਉੱਥੇ ਛਕਦਾ ਸੀ, ਹੈਂ?
ਹਾਂਜੀ ਹਾਂਜੀ।
ਹੂੰ
मनु भी उठे ही बहुत बड़ी मदद मिली। पहले ये बड़ा भाई पे काम नहीं था, बड़ी मदद करी इन्होंने। मैंने खाना उठी, लंगर खा के आऊं थी, थोड़ी बहुत ही सेवा करनी थी जो बने थी, पोती नू लेकर बगजू थी।
ਹੂੰ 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 ਤੇ ਹੁਣ ਹਾਂਜੀ, ਹੁਣ ਤੁਸੀਂ ਮੁੰਡੇ ਹੁਣ ਤੁਸੀਂ ਜਿਹੜਾ ਬੇਟਾ ਤੁਹਾਡਾ ਜਿਹੜਾ ਵਿਕਾਸ ਹੈ, ਉਹਨਾਂ ਦੀ ਜਿਹੜੀ ਬਾਡੀ ਹੈ, ਤੁਸੀਂ ਇੱਥੇ ਫਿਊਨਰਲ ਕਰ ਰਹੇ ਹੋ ਕਿ ਜਾਂ ਉਹਨਾਂ ਨੂੰ ਵਾਪਸ ਲੈ ਕੇ ਜਾ ਰਹੇ ਹੋ?
तो इन्होंने इंडिया लेकर जाऊंगी वीरे, इंडिया लेकर जाऊंगी।
ਤੁਸੀਂ ਨਾਲ ਜਾਓਗੇ?
हाँ, मेरी पोती ना मेरे तक दुआ दो, मेरी थोड़ी हेल्प कर दो, मैं इंडिया जाकर कुछ अपना पोती का परवरिश कर लूं, मैं इंडिया जाऊंगी ना लेकर।
ਪਰ ਮਾਤਾ ਜੀ, ਨਾ ਤੁਹਾਡੇ ਕੋਲ ਪੇਪਰ ਹੈ, ਨਾ ਤੁਹਾਡੀ ਪੋਤੀ ਕੋਲ ਪੇਪਰ ਹੈ, ਹਨਾ? ਤੁਸੀਂ ਫਿਰ ਉੱਥੇ ਜਾ ਕੇ ਇੱਥੇ ਵਾਪਸ ਨਹੀਂ ਆ ਸਕਦੇ, ਹਨਾ?
मनु आना नहीं इत्थे, मनु नहीं आना इत्थे।
ਹੂੰ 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 ਆ ਤੁਸੀਂ ਕੀ ਕਰਨਾ?
ਫਿਰ
ਹਾਂਜੀ,
गोडा ते भी लाचार हूं मैं, बुजुर्ग हूँ, मेरा बीपी बढ़ा, मैं भी मेरे बेटे की तेरी वो भी दम तोड़ दूंगी, मेरी पोती ना लेकर जाऊंगी मैं। तो मेरी यही तमन्ना, मेरे बेटे की यही इच्छा थी। मेरी माँ।
ਤੁਹਾਨੂੰ ਹੁਣ ਸਪੋਰਟ ਚਾਹੀਦੀ ਹੈ ਕਿ ਤੁਸੀਂ ਇੰਡੀਆ ਜਾਣਾ ਹੈ, ਉੱਥੇ ਜਾਣ ਤੇ ਵੀ ਪੈਸੇ ਲੱਗਣੇ, ਸਭ ਕੁਝ ਹੋਣਾ। ਹੁਣ ਤੁਹਾਡੀ ਕੋਈ ਸੰਸਥਾ ਇਸ ਟਾਈਮ ਤੁਹਾਡੇ ਨਾਲ, ਕੋਈ NGO ਜਾਂ ਕੋਈ ਸਪੋਰਟ ਕਰ ਰਹੀ ਤੁਹਾਡੀ ਇਸ ਟਾਈਮ ਕੋਈ?
NGO ਨਾਲ ਗੱਲ ਚੱਲਦੀ ਪਈ ਹੈ ਸਾਡੀ ਹਾਲੇ ਸਰ ਜੀ।
ਤੇ ਤੁਸੀਂ ਮੈਨੂੰ ਆਪਣਾ, ਮੈਂ ਤੁਹਾਨੂੰ ਨਾ, ਮੈਂ ਜਿੰਨਾ ਵੀ ਸਾਡੇ ਪ੍ਰੋਗਰਾਮ ਸੁਣ ਰਹੇ, ਮੈਂ ਆਲਰੇਡੀ ਉੱਤੇ ਵੀ ਨੰਬਰ ਪਾਵਾਂਗਾ, ਨੰਬਰ ਬੋਲ ਵੀ ਦੇਣਾ। ਇਹਨਾਂ ਨੂੰ ਇਸ ਟਾਈਮ ਲੋੜ ਹੈ ਬੜੀ ਹੈਲਪ ਦੀ। ਸਾਰਿਆਂ ਨੂੰ ਮੈਂ ਅਪੀਲ ਕਰਦਾ ਵੀ ਜਿਹੜੇ ਵੀ ਇਹਨਾਂ ਦੀ ਹੈਲਪ ਕਰ ਸਕਦੇ, ਸਿੱਧਾ ਇਹਨਾਂ ਨੂੰ ਤੁਸੀਂ ਕਾਲ ਕਰੋ। ਮੈਂ ਗੁਰੂ ਘਰਾਂ ਨੂੰ ਵੀ ਕਹਾਂਗਾ ਸਾਰਿਆਂ ਨੂੰ ਵੀ ਇਹਨਾਂ ਦੀ ਹੈਲਪ ਕਰੋ। ਇੱਕ ਨੰਬਰ ਇਹਨਾਂ ਦੇ ਹੈਗਾ ਜੀ 9292188895, ਜਾਂ ਦੂਸਰਾ ਨੰਬਰ ਜਿਹੜਾ ਦਿਲਬਾਗ, ਇਹਨਾਂ ਦੇ ਪਿੰਡਾਂ ਦੇ ਲਾਗੇ ਦਾ ਮੁੰਡਾ ਦਿਲਬਾਗ ਸਿੰਘ, ਉਹਨਾਂ ਦਾ ਨੰਬਰ ਹੈਗਾ 9175436509, 917 543 6509।
ਹਾਂਜੀ
ਇਹੋ ਹੀ ਨੰਬਰ ਜੀ ਨਾ ਤੁਹਾਡੇ ਦੋਨੇ? ਹੈਲੋ, ਹਾਂਜੀ
ਸਰ ਜੀ, ਮੈਂ ਤੁਹਾਨੂੰ ਨੰਬਰ ਦੇਵਾਂ ਦੂਜਾ,
ਹਾਂਜੀ,
ਅਗਰ ਕੋਈ ਹੈਲਪ ਕਰੇ।
ਬੋਲ ਕੇ ਦੱਸ ਦਿਓ।
ਆਂਟੀ,
ਤੁਹਾਨੂੰ ਜਿਹੜੇ ਜਿਹੜੇ ਹੈਲਪ ਕਰਨੀ ਚਾਹੁੰਦੇ ਸਿੱਧਾ ਕਾਲ ਕਰਨਗੇ।
ਜਲ ਦਾ ਨੰਬਰ ਆ
ਜੇ ਸਾਨੂੰ ਵੀ ਕੋਈ ਕਾਲ ਕਰੇਗਾ, ਅਸੀਂ ਉਹਨਾਂ ਨੂੰ ਪਰਸਨਲ ਤੌਰ ਤੇ ਨੰਬਰ ਦੇ ਕੇ ਤੁਹਾਡੀ ਹੈਲਪ ਕਰਾਵਾਂਗੇ। ਕੀ ਨੰਬਰ ਦੱਸੋ?
और इन्हों का दे दे।
ਹੁਣ ਤੁਸੀਂ ਮੈਨੂੰ ਨੰਬਰ ਭੇਜ ਦਿਓ, ਅਸੀਂ ਉੱਤੇ ਲਿਖ ਦਿਆਂਗੇ। ਹਾਂਜੀ, ਬਾਅਦ ਚ ਮੈਨੂੰ ਭੇਜ ਦਿਓ ਨੰਬਰ ਤੁਸੀਂ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ ਸਰ ਜੀ,
ਓਕੇ ਜੀ, ਓਕੇ ਮਾਤਾ ਜੀ, ਓਕੇ ਦਿਲਬਾਗ ਜੀ, ਬਹੁਤ ਸਾਨੂੰ ਅਫਸੋਸ ਹੈ ਤੁਹਾਡੇ ਨਾਲ ਇੱਕ ਬਹੁਤ ਮੰਦਭਾਗੀ ਜਿਹੜੀ ਕਿ ਸਭ ਕੁਝ ਤੁਹਾਡਾ ਲੁੱਟਿਆ ਗਿਆ, ਬਰਬਾਦ ਹੋ ਗਿਆ।
ਹਾਂਜੀ
ਜਿਹਨਾਂ ਕੰਟਰੀਆਂ ਦੇ ਵਿੱਚ ਲੋਕ ਖੁਸ਼ੀਆਂ ਮਾਣਨ ਲਈ ਆਉਂਦੇ, ਤੁਹਾਡਾ ਤੇ ਸਭ ਕੁਝ ਹੀ ਚਲਾ ਗਿਆ।
ਹਾਂਜੀ
ਮਾਤਾ ਜੀ ਜਵਾਨ ਪੁੱਤਰ ਛੱਡ ਕੇ ਖਾਲੀ ਆਪਣੇ ਵਤਨਾਂ ਨੂੰ ਜਾ ਰਹੀ ਹੈ। ਆਪਾਂ ਕੀ ਇਸ ਤੋਂ ਵੱਡਾ ਦੁਨੀਆ ਦੇ ਵਿੱਚ ਕੋਈ ਦੁੱਖ ਨਹੀਂ ਹੋ ਸਕਦਾ।
ਹਾਂ
ਬਹੁਤ ਬਹੁਤ ਸੌਰੀ ਜੀ, ਅਸੀਂ ਤੁਹਾਡੇ ਨਾਲ ਦੁੱਖ ਮਹਿਸੂਸ ਕਰਦੇ ਹਾਂ। ਫਿਰ ਆਪਾਂ ਗੱਲਬਾਤ ਕਰਾਂਗੇ ਜੀ। Thank you.
ਹਾਂਜੀ, ਬਹੁਤ thank you.
मतलब जो जो भी होया नहीं, वो उनकी माँ है भाई, वो सारी आप बीती आपना बिताओगी। और भाई वीडियो ना ज्यादा से ज्यादा शेयर करियो ताकि भाई थोड़ी मदद हो सके। लो आंटी। ठीक।
3 साल पहला आया था मेरा बेटा अपनी फैमिली ना लेकर। एक साल तो बूस गेला ठीक रही। एक साल के पीछे फतेहपुर का सोनू मिला उन्हें होटल पा। उन्हें मेरे बेटे के लिए यारी लाई। यारी लाने के बाद मेरे बेटे की बहू ना बाण बना का पहुंची बंदी। पहुंची बंदा है का मेरा बेटा तो काम पर बग गया। मेरी पोती तो पीछे देख रहा था, या मेरी भाणजी है या मेरी बाण है। 2-3 महीने ना यारी ला कर रखी मेरे बेटे ने, पता नहीं चलिया भी ये के चल रहा भी। मेरे लिखा तू बात हो रही है। फिर मेरा बेटा काम पर जा रहा था शाम ना, तारीख तो मेरे याद नहीं, तारीख है मेरे बेटे पर सारा कुछ है। वह बू चुन्नी ठहका तड़ा फतेहपुर आला सोनू कार लेकर खड़े हो गया। मेरी पोती और मेरी बहू उसके गला भैज गई। जब सोनू के घर पहुंच गई मेरी बहू, जब उन्हें कह दिया मैं तो बग्गी तो अपनी जिंदगी जी, मैं अपनी जिंदगी जीऊंगी। उस दिन तो पीछा मेरा बेटा टेंशन में था, नियो फिर करे था, लड़ाई थी इनकी कोर्ट का चैड़ी माँ। मेरा बेटे ने 3 साल हो गए, 1.5 साल हो गए कोर्ट में पकड़ा रखा था सोनू ना। मेरे पास वीडियो भी है, रिकॉर्डिंग भी है। वो न्यू कह था फतेहपुर आला, फतेहपुर वाले की माँ कोल की है भाई, तो कोल वाले ना मरवावेगी जब तना माम बहू रखेंगे इतना माम रख दे को नहीं तो मेरे सोनू ना मरवा दा। जितनी बदनामी करेगी कोल वाले की माम तना रखेंगे। मेरा बेटा उन्हें शराबी बदनाम करका वो करया बहुत ज्यादा भी ना फिर रखेंगे हम तना। मेरे बेटे ने धमकी दिया करे था मरवान की भी, मैं मरवाऊंगा तना जरूर। वह बहू भी धमकी दिया करे थी। कहाँ खनौदे वाले ना इनका साथ दिया। 20 दिन की बात होगी, उन्हें वीडियो पा रखी थी ना, मेरे तो भी धमकी दी सांझ के 6 बजे। उन्हें कहा था भाई तो आंटी तेरे बेटे ने मेरी फोटो पाई या नहीं वीडियो पाई भाई। आज जब तेरे बेटे की बहू बाजी माना कहा भी सोनू दौर होगी, सोनू का घर मारे हाथ में तेरी बहू ना छटवा देंगे माम। जब तो मैं इस बात ना ले गया सीरियस में उइयो भी उई कह रहा और आज या घर उजड़ गया तेरा मेरी वजह था भी मैं तेरी पोती ना दुआ दूंगा, बहू तो तेरी बंदी कोई नहीं।
मेरे बेटे ने वीडियो पाई कांसी खनौदे वाला हूं तो चलावा ग्रुप, मैं छोरियां के ब्याह करूं। कांसी खनौदे इना कांसी ना खनौदे वाले ना और फतेहपुर वाले सोनू ना बाबू उसका बाप का नाम है। इन्ना घर जाड़िया मेरे बेटे का, इन्ना एक्सीडेंट करवाया, इन्ना मारिया पीटिया मेरे बेटा टेंशन में फिरा करे था दिन रात, इन्ना सिर में मारिया मेरे बेटे के। हाँ, 9 दिन में मर लिकड़ गया मेरे बेटा। आज मैंने पता को नहीं चलिया मेरे बेटे का किना एक्सीडेंट करया। मैं भाई का सारा गात जोड़ू, मेरी हेल्प करियो। कोल में मेरे बेटे ने पूछ लियो, ना शराबी ना खराबी, फतेहपुर वाले ना सारे जा सब बतावा सारी दुनिया ना बेरा। मेरी पोती ना मेरे तो दवाई हो, मेरे बेटे का खून आओ। फतेहपुर वाला न्यू कह करे था, छोरी भी मेरी बू भी मेरी, एक राड़े का नाम है उसका गुरमीत। फतेहपुर वाला तो भीतर बढ़ जाता बहू ना लेका, और सड़ाया करे था मेरी पोती ना गुरमीत अपने दौरा। किसी ने बताया दिया भी न्यू न्यू करके तेरी छोरी ने सड़ावा अपने दौरा। ओठे का वो छोरा डेरडू का उना कहा भाई मर पायु कन्या का सरताप नहीं देखे जाता, अपनी कन्या ना ले ले। मेरा बेटा कोर्ट में भड़का, फिर कन्या ले हुआ कोसी उस पे ते। ई मैं सारे भाई यहाँ गाज जोड़ू, मेरे बेटे की निशानी है फतेहपुर वाले की कोई नहीं हुआ। वो पाला भी सड़ाया करे था उसना भाई बरादरी दा बाहर काट दो, खांसी ना भी और फतेहपुर वाले ना भी। और एक राड़े का सो ओ गुरमीत वो पाला तो कंधा या बोबो बोबो ही सोचे करे थे ना बेचारी ना परेशान करया करे था। यू कन्या दे ना 9 साल की मेरी पोती आ, दया करो भाई मेरे पर। मेरा बेटा तो बग गया, 80 लाख रुपये लाकर तो मेरा बेटा आया था, 17 लाख लाकर मैं आई थी। मना गुरुद्वारे द्वारा पड़ोस मानी 4-4 रुपये मांग का भीख मांग का मना जब चाह पी अपनी पोती ता पियाई। मेरा बेटा सब दिन टेंशन में फिरा करता कोर्ट कचहरियों। पूरा सारे भाई मेरे पड़ोसी बैठे, चाहे किसी ने पूछ लियो जब मेरे बेटे में कोई कमी हो शराबी की क्या ही की। बेटा याद जोड़ का मिन्नत सब आगा भी मेरे बेटे की बॉडी इंडिया भेज दियो और एक मेरी पोती ना दवा दियो, खून तो कोल आलिया का फतेहपुर वाले तो मेरी पोती ना ना देने दियो। मैं सब आ गई याद जोड़ू।
ਸੋ ਦੋਸਤੋ, ਇਹ ਸੀ ਇੱਕ ਪਰਿਵਾਰ ਜਿਹੜਾ ਚੰਗੇ ਭਵਿੱਖ ਦੇ ਲਈ ਆਇਆ ਸੀ, ਪਰ ਸਭ ਕੁਝ ਉਹਨਾਂ ਦਾ ਉੱਜੜ ਗਿਆ। ਹੁਣ ਇੱਕ ਮਾਤਾ ਨੂੰ ਆਪਣੇ ਜਵਾਨ ਬੇਟੇ ਦੀ ਡੈੱਡ ਬੇਟੀ ਲੈ ਕੇ, ਆਪਣੀ ਛੋਟੀ ਜਿਹੀ ਪੋਤਰੀ ਲੈ ਕੇ ਵਾਪਸ ਜਾਣਾ ਪੈਣਾ। ਉਹਨਾਂ ਕੋਲ ਪੇਪਰ ਵੀ ਨਹੀਂ, ਲੱਖਾਂ ਕਰੋੜਾਂ ਰੁਪਈਆ ਲਾ ਕੇ ਉਹਨਾਂ ਨੇ ਪਹਿਲਾਂ ਆਪ ਆਏ, ਫਿਰ ਕੈਨੇਡਾ ਤੋਂ ਮਾਤਾ ਨੂੰ ਲਿਆਂਦਾ। ਪਰ ਸਮਾਂ ਜਿਹੜਾ ਹੈ, ਪਤਾ ਨਹੀਂ ਹੁੰਦਾ ਸਮਾਂ। ਜ਼ਿੰਦਗੀ ਦੇ ਵਿੱਚ ਕਈ ਵਾਰੀ, ਬਹੁਤੀ ਵਾਰੀ ਤੁਹਾਨੂੰ ਇਦਾਂ ਦੇ ਯਾਰ ਦੋਸਤ ਜਾਂ ਕੋਈ ਰਿਸ਼ਤੇਦਾਰ, ਸੱਜਣ ਮਿੱਤਰ ਇਦਾਂ ਦੇ ਮਿਲ ਜਾਂਦੇ ਹਨ ਜਿਹੜੇ ਤੁਹਾਡੀ ਜ਼ਿੰਦਗੀ ਲੈ ਕੇ ਹੀ ਬਹਿ ਜਾਂਦੇ ਹਨ। ਬੜਾ ਅਫਸੋਸ ਹੈ। ਸੋ ਮੈਂ ਉਹਨਾਂ ਦੀ ਜਿਹੜੀ ਸਾਰੀ ਇਨਫੋਰਮੇਸ਼ਨ ਹੈ, ਉੱਤੇ ਫੋਨ ਨੰਬਰ ਤੁਹਾਨੂੰ ਸ਼ੇਅਰ ਕਰ ਰਿਹਾ, ਤੁਸੀਂ ਉਹਨਾਂ ਦੇ ਨਾਲ ਜੋ ਵੀ ਹੈਲਪ ਕਰ ਸਕਦੇ ਹੋ ਜ਼ਰੂਰ ਕਰੋ। ਓਕੇ ਜੀ, ਅਗਲੇ ਪ੍ਰੋਗਰਾਮ ਵਿੱਚ ਫਿਰ ਮੁਲਾਕਾਤ ਹੋਵੇਗੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।